ਮਿਲਣਗੀਆਂ। ਹਾਂਜੀ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ। ਜਿਉਂ-ਜਿਉਂ ਮੰਨੂ ਵੱਢਦਾ, ਅਸੀਂ ਦੂਣ ਸਵੱਲੇ ਹੋਏ। ਜਿਵੇਂ ਚੂਨੇ ਦੀ ਛੱਤ ਤੇ ਜਿੰਨੇ ਵਾਰ ਕਰੋਗੇ ਨਾ, ਓਨੀ ਤਗੜੀ ਹੋਊਗੀ। ਉਸੇ ਤਰ੍ਹਾਂ ਜਿੰਨਾ ਪੰਜਾਬ ਦੇ ਖਿਲਾਫ ਜਾਣਗੇ, ਓਨਾ ਪੰਜਾਬ ਸੁਰਖਰੂ ਹੋਊਗਾ। ਔਰ ਮੈਂ ਅੱਜ ਇਹ ਦਾਅਵੇ ਨਾਲ ਕਹਿ ਸਕਦਾ, ਮੈਂ ਇੱਕ ਗੱਲ ਲਿਖ ਕੇ ਦੇ ਸਕਦਾ ਕਿ we will unite and we will fight. ਸਾਰੇ ਚੁਣੇ ਨੁਮਾਇੰਦੇ, ਸਾਰੇ ਐਮਐਲਏ ਇੱਕ ਸੌ ਸਤਾਰਾਂ ਦੇ ਵਿੱਚੋਂ ਨੜਿੰਨਵੇਂ ਪਰਸੈਂਟ ਕਹਿ ਰਹੇ ਆ ਬਿੱਲ ਨੂੰ ਲਾਗੂ ਨਹੀਂ ਹੋਣ ਦਿਆਂਗੇ, ਰੱਦ ਕਰਾਂਗੇ। ਸਾਰੀਆਂ ਕਿਸਾਨ ਯੂਨੀਅਨਾਂ ਕਹਿ ਰਹੀਆਂ ਨੇ ਵੀ ਬਿੱਲ ਨੂੰ ਲਾਗੂ ਨਹੀਂ ਹੋਣ ਦਿਆਂਗੇ। ਸਾਰਾ ਪੰਜਾਬ ਕਹਿ ਰਿਹਾ ਵੀ ਬਿੱਲ ਨੂੰ ਲਾਗੂ ਨਹੀਂ ਹੋਣ ਦਿਆਂਗੇ। ਫਿਰ ਫੇਲ ਹੋਏ ਬਿੱਲ ਅਮਰੀਕਾ ਦੇ ਤੇ ਯੂਰਪ ਦੇ ਸਾਡੇ ਤੇ ਥੋਪੇ ਕਿਉਂ ਜਾ ਰਹੇ ਆ? ਸਾਡੇ ਤੇ ਮੜ੍ਹੇ ਕਿਉਂ ਜਾ ਰਹੇ ਆ? ਮੈਂ ਕਹਿੰਦਾ ਇਹ ਡੈਮੋਕ੍ਰੇਸੀ ਹੈ ਵੀ ਕਿਤੇ ਫੇਲ ਹੋਏ ਬਿੱਲ, ਪੰਜਾਬ ਦੀ ਸਕਸੈਸਫੁਲ ਮਾਡਲ, ਸਾਡੀਆਂ ਤਿੰਨ ਚਾਰ ਪੁਸ਼ਤਾਂ ਨੇ ਖੂਨ ਪਸੀਨਾ ਬਹਾ ਕੇ, ਪੰਜ ਲੱਖ ਮੰਡੀ ਦੇ ਮਜ਼ਦੂਰਾਂ ਨੇ ਖੂਨ ਪਸੀਨਾ ਬਹਾ ਕੇ, ਤੀਹ ਹਜ਼ਾਰ ਆੜ੍ਹਤੀਏ ਨੇ ਖੂਨ ਪਸੀਨਾ ਬਹਾ ਕੇ ਜਿਹੜਾ ਇਨਫਰਾਸਟ੍ਰਕਚਰ ਖੜਾ ਕੀਤਾ ਹੈ, ਉਹਨੂੰ ਅਸੀਂ ਛੱਡ ਦਈਏ? ਤੁਹਾਡੀ ਫ੍ਰੀ ਮਾਰਕੀਟ ਦੀ ਤੁਸੀਂ ਗੱਲ ਕਰਦੇ ਹੋ, ਉਹ ਮੈਨੂੰ ਇਹ ਤਾਂ ਦੱਸ ਦਿਓ ਵੀ ਜਿੱਥੇ ਇਹ ਮੰਡੀਆਂ ਹੈ ਨਹੀਂ, ਜਿਹੜੇ ਸਟੇਟਾਂ 'ਚ ਮੰਡੀਆਂ ਹੈ ਨਹੀਂ, ਉੱਥੇ ਕਿਸਾਨ ਦਾ ਕੀ ਹਾਲ ਹੈ? ਬਦ ਨਾਲੋਂ ਬੱਤਰ ਹੈ। ਕਿਸਾਨ ਮਜ਼ਦੂਰ ਬਣਾਤੇ ਤੁਸੀਂ। ਤੁਸੀਂ ਇਹ ਕਾਲੇ ਕਾਨੂੰਨ ਲਿਆ ਕੇ ਪੰਜਾਬ ਇਕੱਠਾ ਕਰਤਾ। ਤੇ ਇੰਨਾ ਵੀ ਦੱਸਦੇ ਆ ਵੀ ਗ੍ਰੀਨ ਰੈਵੋਲੂਸ਼ਨ ਦੀ ਪੰਜਾਬ ਨੂੰ ਲੋੜ ਨਹੀਂ ਸੀ, ਪੰਜਾਬ ਨੇ ਹਿੰਦੁਸਤਾਨ ਲਈ ਕੀਤਾ।
ਨਾਲ ਕਰਾਣਾ ਥੱਲੇ।
ਤੁਸੀਂ EMPLOYEE ਦੀ ਕੀਮਤ ਪੰਜ ਸੌ ਗੁਣਾ, ਹਜ਼ਾਰ ਗੁਣਾ, ਦੋ ਹਜ਼ਾਰ ਗੁਣਾ ਵਧਾਤੀ, ਲੇਕਿਨ ਕੀ ਤੁਸੀਂ ਕਿਸਾਨ ਦੀ ਐਮਐਸਪੀ ਵਧਾਈ? ਪੰਦਰਾਂ ਗੁਣਾ ਵਧੀ ਹੈ। ਉਹਨੂੰ ਘੱਟ ਮੁੱਲ ਦੇ ਕੇ, ਉਹਦੀ ਐਮਐਸਪੀ ਘੱਟ ਪੈਸਿਆਂ 'ਚ ਚੁੱਕ ਕੇ ਤੁਸੀਂ ਗਰੀਬਾਂ ਦਾ ਅੰਨ ਅੰਨ ਅੰਨਦਾਤਾ ਨੇ ਪੇਟ ਭਰਿਆ। ਮੇਰੀ ਰਾਜਨੀਤੀ ਹੱਲ ਦੀ ਰਾਜਨੀਤੀ ਹੈ, ਹੱਲ ਦੀ। ਮੈਂ ਪਹਿਲਾਂ ਹੱਲ ਦੀ ਗੱਲ ਕਰੂੰ। ਚਾਹੇ ਤੁਸੀਂ ਸੈਂਡ ਮਾਈਨਿੰਗ ਦੇਖ ਲਓ, ਚਾਹੇ ਤੁਸੀਂ ਕੇਬਲ ਦੇਖ ਲਓ, ਚਾਹੇ ਤੁਸੀਂ ਸ਼ਰਾਬ ਦੇ ਠੇਕਿਆਂ ਦੀ ਗੱਲ ਦੇਖ ਲਓ, ਚਾਹੇ ਇਹ ਗੱਲ ਦੇਖ ਲਓ, ਮੈਂ ਹੱਲ ਪੱਖੀ ਰਾਜਨੀਤੀ ਕਰਦਾ। ਔਰ ਮੈਨੂੰ ਆਸ ਹੈ ਕਿ ਪੰਜਾਬ ਦੇ ਲੋਕ ਇਹਨਾਂ ਹੱਲਾਂ ਨੂੰ, ਇਹਨਾਂ ਸੋਲੂਸ਼ਨਸ ਨੂੰ, if you are not part of the solution, you are part of the precipitate, ਇਹਨਾਂ ਹੱਲਾਂ ਨੂੰ ਪੰਜਾਬ ਦੇ ਲੋਕ ਤਾਕਤ ਦੇਣਗੇ ਔਰ ਪੰਜਾਬ ਦੇ ਲੋਕ ਇਹਨਾਂ ਨੂੰ ਇੰਪਲੀਮੈਂਟ ਕਰਨਗੇ। ਪੰਜਾਬ ਦੇ ਲੋਕ ਇਹਨਾਂ ਨੂੰ ਨੇਪਰੇ ਚਾੜਨਗੇ।
ਕਹਿੰਦੇ ਐਸੈਂਸ਼ੀਅਲ ਕਮੋਡਿਟੀਜ਼ ਦੇ ਵਿੱਚੋਂ ਅੰਨ ਕੱਢਤਾ। ਉਹ ਅਸੀਂ ਤਾਂ ਕਹਿੰਦੇ ਰੋਟੀ, ਕੱਪੜਾ, ਮਕਾਨ। ਕੀ ਰੋਟੀ ਐਸੈਂਸ਼ੀਅਲ ਕਮੋਡਿਟੀ ਨਹੀਂ? ਗਰੀਬ ਦੇ ਘਰ ਦੀ ਰੋਟੀ ਸਭ ਤੋਂ ਵੱਡੀ ਐਸੈਂਸ਼ੀਅਲ ਕਮੋਡਿਟੀ ਹੈ। ਹੋਰਡਿੰਗ ਕਰਨ ਵਾਲੇ, ਜਮਾਬੰਦੀ, ਜਮ ਜਮਾ ਕਰਨ ਵਾਲਾ ਸਮਾਨ ਹੋਰਡਿੰਗ ਕਰਨ ਵਾਲਿਆਂ ਨੂੰ ਤੁਸੀਂ ਲੀਗਲਾਈਜ਼ ਕਰਤਾ, ਉਹਨੂੰ ਲੈਜੀਟੀਮਾਈਜ਼ ਕਰਤਾ। ਉਹ ਸਮਾਨ ਨੂੰ ਆਪਣੇ ਕੋਲ ਰੱਖ ਕੇ ਪੰਜਾਹ ਗੁਣਾ, ਸੌ ਗੁਣਾ ਵੇਚਣਗੇ। ਫੂਡ ਇਨਫਲੇਸ਼ਨ ਆਊ ਔਰ ਫੂਡ ਦੀਆਂ ਪ੍ਰਾਈਸਿਸ ਵਧਣਗੀਆਂ। ਮੈਂ ਕਹਿੰਦਾ ਪੰਜਾਬ ਦਾ ਹਰ ਬੰਦਾ, ਹਰ ਪਾਰਟੀ ਇਕੱਠੀ ਹੋ ਕੇ ਜਦੋਂ ਲੜੂਗੀ ਤੇ ਇਹ ਬਿੱਲ ਅਸੀਂ ਲਾਗੂ ਨਹੀਂ ਹੋਣ ਦਿਆਂਗੇ। ਮੈਂ ਤੁਹਾਨੂੰ ਕਹਿੰਦਾ ਵੀ ਅਸੀਂ ਇਹ ਬਿੱਲ ਲਾਗੂ ਨਹੀਂ ਹੋਣ ਦਿਆਂਗੇ।
ਸਿੱਧੂ ਸਾਹਿਬ, ਹਰਸਿਮਰਤ ਕੌਰ ਬਾਦਲ ਨੇ ਲੋਕ ਸਭਾ
ਸਰ, ਕਿਸਾਨਾਂ ਦੇ ਵਿੱਚ ਜਾ ਰਹੇ ਹੋ ਜੀ ਕੱਲ?
ਮੈਂ ਮੈਂ ਇਹ ਵੀ ਕਹਿ ਰਿਹਾ ਕਿ ਮੈਂ ਆਪਣੀ ਗੱਲ ਪੰਜਾਬੀਆਂ ਤੱਕ ਪਹੁੰਚਾਊਂਗਾ, ਪੰਜਾਬੀਆਂ ਤੱਕ ਰੱਖੂੰਗਾ ਔਰ ਹਰ ਰੋਜ਼ ਰੱਖੂੰਗਾ। ਹੋ ਸਕਦਾ ਮੈਂ ਚਾਰ ਦਿਨਾਂ ਨੂੰ ਰੱਖਾਂ, ਲੇਕਿਨ ਮੈਂ ਇਸ ਤੋਂ ਜ਼ਰੂਰੀ ਮੁੱਦਾ ਕੋਈ ਨਹੀਂ ਸਮਝਦਾ। ਅੱਜ ਮੈਂ ਇੱਥੇ ਆਪਣੇ ਲਈ ਆਇਆ ਕਿਉਂਕਿ ਕਿਸਾਨ ਮੇਰੇ ਪ੍ਰਾਣ ਨੇ, ਕਿਸਾਨ ਮੇਰੀ ਜਾਨ ਹੈ, ਕਿਸਾਨ ਮੇਰੀ ਪੱਗ ਹੈ। ਸਾਡੀ ਪੱਗ ਨੂੰ ਹੱਥ ਪਾਇਆ ਇਹਨਾਂ ਨੇ, ਸਾਡੀ ਗੈਰਤ ਨੂੰ ਹੱਥ ਪਾਇਆ ਇਹਨਾਂ ਨੇ, ਸਾਡੇ ਈਮਾਨ ਨੂੰ ਹੱਥ ਪਾਇਆ ਇਹਨਾਂ ਨੇ, ਸਾਡੇ ਅਸਤਿਤਵ ਨੂੰ ਹੱਥ ਪਾਇਆ ਇਹਨਾਂ ਨੇ। ਇਸ ਕਰਕੇ ਇਹ ਲੜਾਈ, ਇਨਕਲਾਬ ਨੂੰ ਹੁਲਾਰਾ ਸਾਨੂੰ ਦੇਣਾ ਪੈਣਾ, ਕਿਉਂਕਿ ਜੇ ਅਸੀਂ ਆਪਣੀ ਪੱਗ ਲਈ ਨਹੀਂ ਲੜ ਸਕਦੇ ਤੇ ਫਿਰ ਅਸੀਂ ਕਿਸੇ ਚੀਜ਼ ਲਈ ਨਹੀਂ ਲੜ ਸਕਦੇ। ਸੋ ਮੈਂ, ਬੋਲੋ ਜੀ,
ਸਿੱਧੂ ਸਾਹਿਬ, ਜਿਹੜਾ ਇਲੈਕਟ੍ਰਿਸਿਟੀ ਅਮੈਂਡਮੈਂਟ
ਦਿੱਲੀ।
ਸੁਣੋ, ਸੁਣੋ, ਸੁਣੋ।
ਇਲੈਕਟ੍ਰਿਸਿਟੀ ਅਮੈਂਡਮੈਂਟ ਬਿੱਲ ਲੈ ਕੇ ਆਏ ਆ, ਉਹ ਵੀ ਕੀ ਆ?
ਇਹਨਾਂ ਸਰਕਾਰ ਦੀ ਨੀਅਤ ਜੀ, ਦੇਵਤਿਆਂ ਦੀ ਨੀਅਤ ਦੇ ਵਿੱਚ ਵੀ ਜੇ ਫਰਕ ਆ ਜੇ ਨਾ, ਨਜ਼ਾਰਾ ਚਾਹੇ ਜੰਨਤ ਦਾ ਕਿਉਂ ਨਾ ਹੋ, ਗਰਕ ਹੋ ਜੂ। ਇਲੈਕਟ੍ਰਿਸਿਟੀ ਬਿੱਲ ਜੀ ਜਿਹੜਾ ਇਹ ਲਿਆ ਰਹੇ ਆ, ਕਿਸਾਨਾਂ ਦੀਆਂ ਸਬਸਿਡੀਆਂ ਮਾਰ ਦੇਣਗੇ। ਇਹ ਕਹਿੰਦੇ ਆ ਵੀ ਉਸ ਇਲੈਕਟ੍ਰਿਸਿਟੀ ਬਿੱਲ ਦੇ ਵਿੱਚ ਸਾਰੀ ਤਾਕਤ ਸੈਂਟਰ ਕੋਲ ਚਲੀ ਜੂਗੀ। ਸਰਕਾਰੀਆ ਕਮਿਸ਼ਨ ਚੀਕਾਂ ਮਾਰਦਾ ਰਹਿ ਗਿਆ, ਉਹ ਸਾਡਾ ਰਖਵਾਲਾ ਸੀ ਸਟੇਟਾਂ ਦੇ ਅਧਿਕਾਰਾਂ ਦਾ, ਉਹ ਚੀਕਾਂ ਮਾਰਦਾ ਰਹਿ ਗਿਆ ਧਾਰਾ ਦੋ ਸੌ ਉਣਤਾਲੀ ਦੇ ਬਾਰੇ, ਐਂਟਰੀਆਂ ਤੇਤੀ ਤੇ ਚੌਂਤੀ ਬਾਰੇ। ਉਹ ਇਲੈਕਟ੍ਰਿਸਿਟੀ ਬਿੱਲ ਇਹ ਕਹਿੰਦਾ ਵੀ ਕਿਸਾਨ ਦੇ ਖਾਤੇ 'ਚ ਪੈਸੇ ਜਮ੍ਹਾਂ ਕਰਾਓ। ਉਹ ਜਿਹੜੀ ਸਰਕਾਰ ਅੱਜ ਕਰਜ਼ੇ ਦੇ ਥੱਲੇ ਦਬੀ ਹੋਈ ਹੈ, ਜਿਹੜੀ ਕਰਜ਼ੇ ਲੈ ਕੇ ਕਰਜ਼ੇ ਮੋੜ ਰਹੀ ਹੈ, ਤੁਹਾਨੂੰ ਲੱਗਦਾ ਹੈ ਵੀ ਦਸ ਹਜ਼ਾਰ ਕਰੋੜ ਰੁਪਈਆ ਕਿਸਾਨ ਦੇ ਖਾਤੇ 'ਚ ਪਾ ਦੂ? ਔਰ ਐਂ ਦੋ ਦਿਨਾਂ ਦੇ ਵਿੱਚ ਲਾਗੂ ਕਰਨਗੇ, ਐਂ ਦੋ ਦਿਨਾਂ ਦੇ ਵਿੱਚ ਲਾਗੂ ਕਰਨਗੇ ਔਰ ਸਾਨੂੰ ਮਾਰ ਦੇਣਗੇ। ਇਸ ਕਰਕੇ ਲੜਾਈ, ਜੇ ਕਸ਼ਤੀ ਡੁੱਬੂਗੀ ਤਾਂ ਸਾਰੇ ਡੁੱਬਾਂਗੇ, ਕੋਈ ਨਹੀਂ ਬਚੂ। ਇਸ ਕਰਕੇ ਸਾਰੇ ਇਕੱਠੇ ਹੋਈਏ।
ਮੈਡਮ ਨੇ ਅਸਤੀਫਾ ਦਿੱਤਾ, ਉਹਦੇ ਬਾਰੇ ਕਹਿਣਾ ਚਾਹੁੰਦੇ ਹੋ?
ਮੈਂ ਮੈਂ ਇੱਥੇ ਪੰਜਾਬ ਦੀ ਗੱਲ ਕਰਨ ਆਇਆ ਮਿੱਤਰਾ, ਮੈਂ ਆਪਣੀ ਪੱਗ ਦੀ ਗੱਲ ਕਰਨ ਆਇਆ, ਮੈਂ ਆਪਣੇ ਵਜੂਦ ਦੀ, ਆਪਣੇ ਵਕਾਰ ਦੀ ਗੱਲ ਕਰਨ ਆਇਆ, ਮੈਂ ਕਿਸੇ ਪਾਰਟੀ ਦੀ ਗੱਲ ਨਹੀਂ ਕਰਨ ਆਇਆ।
ਸਿੱਧੂ ਸਾਹਿਬ, ਕੰਗਨਾ ਰਣਾਵਤ ਨੇ ਕਿਸਾਨਾਂ ਨੂੰ
ਕਿਸਾਨਾਂ ਦਾ ਸਾਥ ਦਿਓਗੇ ਪੱਚੀ ਤਰੀਕ ਨੂੰ?
ਸਿੱਧੂ ਸਾਹਿਬ, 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 ਪੱਚੀ ਤਰੀਕ ਨੂੰ
ਮੇਰੀ ਮੇਰੀ ਹਰ ਰਾਜਨੀਤੀ ਹਰ ਰਾਜਨੀਤੀ ਦਾ ਪਹਿਲੂ ਸੋਲੂਸ਼ਨ ਹੈ, ਸੋਲੂਸ਼ਨ।
ਸਿੱਧੂ ਸਾਹਿਬ,
ਪੱਚੀ ਤਰੀਕ ਨੂੰ ਸਾਥ ਦਿਓਗੇ ਕਿਸਾਨਾਂ ਦਾ?
ਮੈਂ ਕਹਿੰਦਾ ਤਾ ਉਮਰ ਜਦ ਤੱਕ ਧਮਨੀਆਂ 'ਚ ਖੂਨ ਹੈ, ਉਦੋਂ ਤੱਕ ਸਾਥ ਦਊਂ ਮੈਂ ਕਿਸਾਨਾਂ ਦਾ।
ਐਮਪੀਆਂ ਦੇ ਜਿਹੜਾ ਹਮਲਾ ਹੋਇਆ ਜੀ ਦਿੱਲੀ ਦੇ ਵਿੱਚ, ਐਮਪੀਆਂ
ਮੈਂ ਕੀ ਆਨਾ, ਕਾਕਾ, ਮੈਂ ਤੇਰੀ ਟੀਆਰਪੀ ਲਈ ਇੱਥੇ ਨਹੀਂ ਆਇਆ, ਮੈਂ ਇੱਥੇ ਕਿਸਾਨ ਲਈ ਆਇਆ, ਯੂਨਾਈਟਿਡ ਪੰਜਾਬ ਲਈ ਆਇਆ। ਯੂਨਾਈਟ ਵੀ ਫਾਈਟ। ਗੱਲ ਸਮਝ।
ਸਿੱਧੂ ਸਾਹਿਬ, ਸਿੱਧੂ ਸਾਹਿਬ, ਸਿੱਧੂ ਸਾਹਿਬ।